ਹੈਲੋ ਹੈਲੋ, ਓਕੇ, ਠੀਕ ਹੈ, ਓਕੇ। ਤਾਂ ਪੰਜਾਬ ਦੇ ਵਿੱਚ ਹੁਣ ਅਸੀਂ ਕਰ ਰਹੇ ਹਾਂ ਕਿ ਕੱਲ ਜਿਵੇਂ ਪੰਜਾਬ ਦੀ ਰੂਪਰੇਖਾ ਕੀਤੀ, ਉਸ ਦੀ ਭੂਗੋਲਿਕ ਸਥਿਤੀ ਬਾਰੇ ਅਸੀਂ ਜਿਹੜਾ ਵਾ ਗੱਲ ਕੀਤੀ, ਤਾਂ ਹੁਣ ਅਸੀਂ ਕਰਦੇ ਹਾਂ ਪੰਜਾਬ ਦੇ ਜ਼ਿਲ੍ਹਾਵਾਰ ਅੰਕੜੇ ਕਿ ਪੰਜਾਬ ਦੇ ਵਿੱਚ ਜੇਕਰ ਅਸੀਂ ਡਿਸਟ੍ਰਿਕਟ ਕਹੀਏ ਤਾਂ ਟੋਟਲ ਕਿੰਨੇ ਨੇ ਜ਼ਿਲ੍ਹੇ? ਟੋਟਲ ਤੇਈ ਨੇ। ਔਰ ਉਹਨਾਂ ਦੇ ਵਿੱਚੋਂ ਪ੍ਰਥਮ ਕਿਹੜਾ ਹੈ, ਪਹਿਲੇ ਨੰਬਰ ਤੇ ਕਿਹੜਾ ਆਉਂਦਾ ਹੈ, ਜਾਂ ਫਿਰ ਜਿਹੜਾ ਵਾ ਘੱਟ ਗਿਣਤੀ ਵਾਲਾ ਕਿਹੜਾ ਹੈ, ਇਹ ਜਿਹੜੀਆਂ ਜਿਹੜਾ ਵਾ ਅਸੀਂ ਡਿਸਟ੍ਰਿਕਟ ਵਾਈਜ਼ ਜਿਹੜਾ ਵਾ ਕਰਾਂਗੇ, ਠੀਕ ਹੈ। ਤਾਂ ਹੁਣ ਸਭ ਤੋਂ ਪਹਿਲਾਂ ਸਾਖਰ ਜ਼ਿਲ੍ਹਾ, ਸਾਖਰ ਜ਼ਿਲ੍ਹਾ ਸਭ ਤੋਂ ਵੱਧ ਜਿਹੜਾ ਵਾ, ਸਭ ਤੋਂ ਵੱਧ ਸਾਖਰ ਜ਼ਿਲ੍ਹਾ, ਸਭ ਤੋਂ ਵੱਧ ਸਾਖਰ ਜ਼ਿਲ੍ਹਾ। ਸਾਖਰ ਦਾ ਮਤਲਬ ਹੁੰਦਾ ਹੈ ਪੜ੍ਹਿਆ ਲਿਖਿਆ, ਠੀਕ ਹੈ, ਕਿ ਪੜ੍ਹੇ ਲਿਖੇ ਲੋਕ ਜਿਹੜੇ ਆ ਉਹ ਸਭ ਤੋਂ ਵੱਧ ਕਿਸ ਜ਼ਿਲ੍ਹੇ ਦੇ ਨੇ। ਤਾਂ ਸਭ ਤੋਂ ਵੱਧ ਸਾਖਰ ਜ਼ਿਲ੍ਹਾ ਕਿਹੜਾ ਹੈ, ਕਿੱਥੋਂ ਦੇ ਲੋਕ ਜਿਹੜੇ ਆ, ਕਿਹੜੇ ਜ਼ਿਲ੍ਹੇ ਦੇ ਜਿਹੜੇ ਲੋਕ ਨੇ ਉਹ ਸਭ ਤੋਂ ਵੱਧ ਪੜ੍ਹੇ ਲਿਖੇ ਨੇ, ਤਾਂ ਉਹ ਨੇ ਹੁਸ਼ਿਆਰਪੁਰ ਦੇ, ਠੀਕ ਹੈ ਨਾ, ਹੁਸ਼ਿਆਰਪੁਰ। ਕਿਹੜਾ ਜਿਹੜਾ ਜਿਹੜਾ ਵਾ ਸਭ ਤੋਂ ਪੜ੍ਹੇ ਲਿਖੇ ਲੋਕ ਨੇ ਜਿੱਥੇ? ਹੁਸ਼ਿਆਰਪੁਰ ਡਿਸਟ੍ਰਿਕਟ, ਠੀਕ ਹੈ, ਹੁਸ਼ਿਆਰਪੁਰ ਜ਼ਿਲ੍ਹੇ ਦੇ। ਔਰ ਸਭ ਤੋਂ ਵੱਧ ਜਿਹੜਾ ਵਾ ਘੱਟ ਸਾਖਰ ਜ਼ਿਲ੍ਹਾ, ਸਭ ਤੋਂ ਘੱਟ, ਸਭ ਤੋਂ ਘੱਟ ਸਾਖਰ ਜ਼ਿਲ੍ਹਾ, ਕਿ ਸਭ ਤੋਂ ਘੱਟ ਪੜ੍ਹਿਆ ਲਿਖਿਆ ਜ਼ਿਲ੍ਹਾ ਉਹ ਜਿਹੜਾ ਵਾ ਉਹ ਕਿਹੜਾ ਹੈ, ਤਾਂ ਉਹ ਹੈਗਾ ਹੈ ਮਾਨਸਾ, ਮਾਨਸਾ ਜ਼ਿਲ੍ਹਾ, ਮਾਨਸਾ, ਠੀਕ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ ਤੇ ਇਹ ਦੁਆਬਾ ਜਿਹੜਾ ਵਾ ਇਲਾਕਾ ਉਹਦੇ ਵਿੱਚ ਪੈਂਦਾ ਹੈ, ਔਰ ਮਾਨਸਾ ਜਿਹੜਾ ਇਹ ਮਾਲਵੇ ਇਲਾਕੇ ਦੇ ਵਿੱਚ ਪੈਂਦਾ ਹੈ, ਠੀਕ ਹੈ। ਤਾਂ ਮਾਲਵਾ ਜਿਹੜਾ ਹੈ ਇਹ ਇੱਥੇ ਕੀ ਹੈ, ਸਾਖਰਤਾ ਦਰ ਜਿਹੜੀ ਹੈ ਉਹ ਬਹੁਤ ਘੱਟ ਹੈ, ਔਰ ਸਭ ਤੋਂ ਪੜ੍ਹੇ ਲਿਖੇ ਲੋਕ ਕਿਸ ਜ਼ਿਲ੍ਹੇ ਦੇ ਨੇ? ਹੁਸ਼ਿਆਰਪੁਰ ਦੇ। ਉਸ ਤੋਂ ਬਾਅਦ ਸਭ ਤੋਂ ਵੱਧ ਜਨਸੰਖਿਆ ਵਾਲਾ ਜ਼ਿਲ੍ਹਾ, ਸਭ ਤੋਂ ਵੱਧ, ਸਭ ਤੋਂ ਵੱਧ ਜਨਸੰਖਿਆ ਵਾਲਾ ਜ਼ਿਲ੍ਹਾ, ਜਨਸੰਖਿਆ ਵਾਲਾ ਜ਼ਿਲ੍ਹਾ, ਤਾਂ ਸਭ ਤੋਂ ਵੱਧ ਜਿਹੜੀ ਜਨਸੰਖਿਆ ਹੈ ਉਹ ਕਿਸ ਜ਼ਿਲ੍ਹੇ ਦੇ ਵਿੱਚ ਹੈ, ਲੋਕਾਂ ਦੀ ਗਿਣਤੀ ਸਭ ਤੋਂ ਵੱਧ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ? ਤਾਂ ਲੁਧਿਆਣਾ, ਠੀਕ ਹੈ, ਲੁਧਿਆਣਾ, ਲੁਧਿਆਣਾ ਜ਼ਿਲ੍ਹੇ ਦੇ ਵਿੱਚ। ਔਰ ਸਭ ਤੋਂ ਘੱਟ, ਸਭ ਤੋਂ ਘੱਟ ਜਨਸੰਖਿਆ, ਜਨਸੰਖਿਆ ਵਾਲਾ ਜ਼ਿਲ੍ਹਾ, ਤਾਂ ਸਭ ਤੋਂ ਵੱਧ ਜਨ ਵੱਧ ਜਨਸੰਖਿਆ ਵਾਲਾ ਤਾਂ ਲੁਧਿਆਣਾ ਹੋ ਗਿਆ, ਸਭ ਤੋਂ ਘੱਟ ਜਨਸੰਖਿਆ ਵਾਲਾ ਜ਼ਿਲ੍ਹਾ ਕਿਹੜਾ ਹੈ? ਬਰਨਾਲਾ, ਠੀਕ ਹੈ, ਬਰਨਾਲਾ, ਬਰਨਾਲਾ, ਠੀਕ ਹੈ।
ਠੀਕ ਹੈ। ਔਰ ਸਭ ਤੋਂ ਵੱਡਾ ਜ਼ਿਲ੍ਹਾ, ਸਭ ਤੋਂ ਵੱਡਾ ਜ਼ਿਲ੍ਹਾ ਖੇਤਰਫਲ ਪੱਖੋਂ, ਖੇਤਰਫਲ ਪੱਖੋਂ ਜਿਹੜਾ ਵਾ, ਖੇਤਰਫਲ ਪੱਖੋਂ ਕਿਹੜਾ ਜ਼ਿਲ੍ਹਾ ਸਭ ਤੋਂ ਵੱਡਾ ਹੈ? ਤਾਂ ਲੁਧਿਆਣਾ ਹੀ ਸਭ ਤੋਂ ਜਿਹੜਾ ਹੈ ਉਹ ਵੱਡਾ ਜ਼ਿਲ੍ਹਾ ਹੈ। ਠੀਕ ਹੈ, ਲਾਰਜੈਸਟ। ਉਸ ਤੋਂ ਬਾਅਦ ਉਸ ਤੋਂ ਬਾਅਦ ਸਭ ਤੋਂ ਖੇਤਰਫਲ ਪੱਖੋਂ ਸਭ ਤੋਂ ਛੋਟਾ ਜ਼ਿਲ੍ਹਾ, ਛੋਟਾ ਜ਼ਿਲ੍ਹਾ, ਠੀਕ ਹੈ, ਖੇਤਰਫਲ ਪੱਖੋਂ, ਖੇਤਰਫਲ ਪੱਖੋਂ ਤਾਂ ਕਿਹੜਾ ਹੈ? ਮੋਹਾਲੀ। ਮੋਹਾਲੀ, ਜਿਸ ਨੂੰ ਹੁਣ ਕੀ ਨਾਮ, ਹੁਣ ਕੀ ਕਿਹਾ ਜਾਂਦਾ ਹੈ? ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਠੀਕ ਹੈ, ਐਸ ਏ ਐਸ ਨਗਰ। ਠੀਕ ਹੈ, ਐਸ ਏ ਐਸ ਨਗਰ। ਠੀਕ ਹੈ, ਐਸ ਏ ਐਸ ਨਗਰ ਵੀ ਕਹਿੰਦੇ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵੀ ਕੀ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਠੀਕ ਹੈ। ਉਸ ਤੋਂ ਬਾਅਦ ਸਭ ਤੋਂ ਜਿਹੜਾ ਛੋਟਾ ਜ਼ਿਲ੍ਹਾ ਹੋ ਗਿਆ ਖੇਤਰਫਲ, ਸਭ ਤੋਂ ਵੱਧ ਲਿੰਗ ਅਨੁਪਾਤ ਜਿਹੜਾ ਹੈ ਔਰ ਸਭ ਤੋਂ ਘੱਟ ਲਿੰਗ ਅਨੁਪਾਤ, ਸਭ ਤੋਂ ਵੱਧ, ਸਭ ਤੋਂ ਵੱਧ ਲਿੰਗ ਅਨੁਪਾਤ ਅਨੁਪਾਤ ਵਾਲਾ ਜ਼ਿਲ੍ਹਾ, ਠੀਕ ਹੈ, ਵਾਲਾ ਜ਼ਿਲ੍ਹਾ ਕਿਹੜਾ ਹੈ? ਤਾਂ ਇਹ ਹੈਗਾ ਹੈ ਹੁਸ਼ਿਆਰਪੁਰ, ਜਿੱਥੇ ਸਭ ਤੋਂ ਵੱਧ ਜਿਹੜਾ ਲਿੰਗ ਅਨੁਪਾਤ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜਾ ਵਾ ਇੱਕ ਹਜ਼ਾਰ ਮਰਦਾਂ ਦੇ ਪਿੱਛੇ ਔਰਤਾਂ ਦੀ ਗਿਣਤੀ ਜਿਹੜੀ ਹੈ ਉਹ ਕਿੰਨੀ ਹੈ? ਤੇ ਇੱਥੇ ਜਿਹੜਾ ਸਭ ਤੋਂ ਵੱਧ ਹੈ ਨੌ ਸੌ ਇਕਾਹਠ ਔਰਤਾਂ ਨੇ ਹਜ਼ਾਰ ਮਰਦਾਂ ਦੇ ਪਿੱਛੇ। ਜੇਕਰ ਸਭ ਤੋਂ ਘੱਟ ਜੇਕਰ ਲਿੰਗ ਅਨੁਪਾਤ ਦੀ ਗੱਲ ਕਰੀਏ ਕਿ ਕਿਸ ਜ਼ਿਲ੍ਹੇ ਦੇ ਦਾ ਹੈ ਸਭ ਤੋਂ ਤੋਂ ਘੱਟ ਲਿੰਗ ਅਨੁਪਾਤ ਵਾਲਾ ਜ਼ਿਲ੍ਹਾ, ਅਨੁਪਾਤ ਵਾਲਾ ਜ਼ਿਲ੍ਹਾ। ਤਾਂ ਸਭ ਤੋਂ ਜਿਹੜਾ ਵਾ ਘੱਟ ਅਨੁਪਾਤ ਵਾਲਾ ਜਿਹੜਾ ਲਿੰਗ ਅਨੁਪਾਤ ਵਾਲਾ ਜ਼ਿਲ੍ਹਾ ਜ਼ਿਲ੍ਹਾ ਕਿਹੜਾ ਹੈ? ਬਠਿੰਡਾ। ਬਠਿੰਡਾ ਬਠਿੰਡਾ ਦੇ ਵਿੱਚ ਜਿਹੜਾ ਹੈ ਉਹ ਕਿੰਨਾ ਹੈ? ਅੱਠ ਸੌ ਅਠਾਹਠ ਸਿਰਫ ਔਰਤਾਂ ਨੇ ਹਜ਼ਾਰ ਮਰਦਾਂ ਦੇ ਪਿੱਛੇ, ਠੀਕ ਹੈ, ਅੱਠ ਸੌ ਅਠਾਹਠ, ਜਦ ਕਿ ਨੌ ਸੌ ਇਕਾਹਠ ਜਿਹੜੀਆਂ ਨੇ ਉਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਭ ਤੋਂ ਵੱਧ ਲਿੰਗ ਅਨੁਪਾਤ ਜਿਹੜਾ ਹੈ ਉਹ ਪੰਜਾਬ ਦੇ ਜ਼ਿਲ੍ਹੇ ਦਾ ਹੈ, ਠੀਕ ਹੈ, ਓਕੇ। ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਸਭ ਤੋਂ ਘੱਟ ਜਿਹੜਾ ਹੈ, ਸਭ ਤੋਂ ਵੱਧ ਵਸੋਂ ਘਣਤਾ ਵਾਲਾ ਜ਼ਿਲ੍ਹਾ, ਸਭ ਤੋਂ ਵੱਧ ਸਭ ਤੋਂ ਵੱਧ ਵਸੋਂ ਘਣਤਾ ਵਾਲਾ ਜ਼ਿਲ੍ਹਾ, ਮਤਲਬ ਕਹਿਣ ਦਾ ਭਾਵ ਕੀ ਹੈ ਇੱਥੇ ਕਿ ਸਭ ਤੋਂ ਵੱਧ ਵਸੋਂ ਘਣਤਾ ਵਾਲਾ, ਮਤਲਬ ਕਿ ਇੱਕ ਕਿਲੋਮੀਟਰ ਏਰੀਏ ਦੇ ਅੰਦਰ ਕਿੰਨੇ ਲੋਕ, ਕੇ ਇੱਕ ਵਰਗ ਕਿਲੋ ਦੇ ਅੰਦਰ ਕਿੰਨੀ ਡੈਂਸਿਟੀ ਹੈ ਜਿਹੜੇ ਲੋਕ ਰਹਿੰਦੇ ਨੇ। ਤਾਂ ਸਭ ਤੋਂ ਵੱਧ ਵਸੋਂ ਘਣਤੋ ਵਾਲਾ ਜ਼ਿਲ੍ਹਾ ਕਿ ਜ਼ਿਲ੍ਹਾ ਕਿਹੜਾ ਹੈ? ਲੁਧਿਆਣਾ, ਠੀਕ ਹੈ, ਕਿਹੜਾ ਹੈ? ਲੁਧਿਆਣਾ। ਔਰ ਸਭ ਤੋਂ ਘੱਟ ਵਸੋਂ ਘਣਤੋ ਵਾਲਾ ਜ਼ਿਲ੍ਹਾ ਤਾਂ ਮਾਨਸਾ, ਸੌਰੀ ਸਭ ਤੋਂ ਘੱਟ ਮੁਕਤਸਰ ਸਾਹਿਬ, ਠੀਕ ਹੈ। ਸਭ ਤੋਂ ਘੱਟ ਵਸੋਂ ਘਣਤਾ ਵਾਲਾ ਜ਼ਿਲ੍ਹਾ ਤਾਂ ਉਹ ਕਿਹੜਾ ਹੈ? ਤਾਂ ਉਹ ਹੈਗਾ ਹੈ ਮੁਕਤਸਰ ਸਾਹਿਬ, ਮੁਕਤਸਰ ਸਾਹਿਬ, ਠੀਕ ਹੈ, ਸ਼੍ਰੀ ਮੁਕਤਸਰ ਸਾਹਿਬ ਜਿਹੜਾ ਹੈ ਘੱਟ ਵਸੋਂ ਘਣਤੋ ਵਾਲਾ ਜਿਹੜਾ ਹੈ ਉਹ ਜ਼ਿਲ੍ਹਾ ਹੈ। ਸਭ ਤੋਂ ਇਸ ਤੋਂ ਇਲਾਵਾ ਜ਼ਿਆਦਾ ਪੜ੍ਹੇ ਲਿਖੇ ਪੁਰਸ਼ ਕਿੱਥੇ ਹੋਣਗੇ? ਤੇ ਜਿੱਥੇ ਸਭ ਤੋਂ ਵੱਧ ਪੜ੍ਹੇ ਲਿਖੇ ਹੋਣਗੇ ਉਹ ਹੋਣਗੇ ਕਿੱਥੇ? ਹੁਸ਼ਿਆਰਪੁਰ ਦੇ ਵਿੱਚ। ਹੁਸ਼ਿਆਰਪੁਰ ਦੀਆਂ ਔਰਤਾਂ ਹੀ ਸਭ ਤੋਂ ਵੱਧ ਜਿਹੜੀਆਂ ਪੜ੍ਹੀਆਂ ਲਿਖੀਆਂ ਔਰ ਸਭ ਤੋਂ ਪੁਰਸ਼ ਵੀ ਜਿਹੜੇ ਸਭ ਤੋਂ ਵੱਧ ਪੜ੍ਹੇ ਲਿਖੇ ਇੱਥੋਂ ਦੇ ਹੀ ਨੇ, ਠੀਕ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਪੰਜਾਬ ਵਿੱਚ ਇੱਕ ਇੱਕ ਤਹਿਸੀਲ ਜਿਹੜੀ ਅਜਿਹੀ ਹੈ ਜਿੱਥੇ ਸ਼ਹਿਰੀ ਆਬਾਦੀ ਜਿਹੜੀ ਹੈ ਆਬਾਦੀ ਜਿਹੜੀ ਹੈ ਉਹ ਜ਼ਿਆਦਾ ਨਹੀਂ ਹੈ, ਠੀਕ ਹੈ। ਸ਼ਹਿਰੀ ਆਬਾਦੀ ਜਿੱਥੇ ਸ਼ਹਿਰੀ ਆਬਾਦੀ ਨਹੀਂ ਹੈ ਤਾਂ ਉਹ ਹੈ ਖਡੂਰ ਸਾਹਿਬ, ਕਿ ਉੱਥੇ ਜਿਹੜੀ ਆ ਸ਼ਹਿਰੀ ਆਬਾਦੀ ਜਿਹੜੀ ਹੈ ਉਹ ਜ਼ਿਆਦਾ ਨਹੀਂ ਹੈ। ਔਰ ਇਹ ਖਡੂਰ ਸਾਹਿਬ ਜਿਹੜਾ ਹੈ ਉਹ ਕਿਸ ਜ਼ਿਲ੍ਹੇ ਦੇ ਵਿੱਚ ਪੈਂਦਾ? ਤਰਨਤਾਰਨ ਸਾਹਿਬ, ਠੀਕ ਹੈ। ਤਰਨਤਾਰਨ ਜਿਹੜਾ ਡਿਸਟ੍ਰਿਕਟ ਹੈ, ਉਸ ਦੇ ਵਿੱਚ ਪੈਂਦਾ ਖਡੂਰ ਖਡੂਰ ਸਾਹਿਬ, ਠੀਕ ਹੈ। ਗੋਇੰਦਵਾਲ ਤੋਂ ਜਿਹੜਾ ਛੇ ਕਿਲੋਮੀਟਰ ਹੋਣਾ ਹੈ ਦੂਰ, ਠੀਕ ਹੈ। ਤੇ ਉੱਥੋਂ ਦਾ ਜਿਹੜਾ ਹੈ ਇਹ ਤਹਿਸੀਲ ਹੈ ਉੱਥੇ, ਠੀਕ ਹੈ, ਖਡੂਰ ਸਾਹਿਬ, ਓਕੇ। ਮਤਲਬ ਕਿ ਅਗਰ ਅਸੀਂ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਖਡੂਰ ਸਾਹਿਬ ਕਿਹੜੇ ਗੁਰੂ ਸਾਹਿਬਾਨ ਸਨ? ਤਾਂ ਜਿਹੜੇ ਸੀਗੇ ਦੂਸਰੇ ਗੁਰੂ ਸਾਹਿਬਾਨ, ਦੂਜੇ ਨੰਬਰ ਤੇ ਸਾਡੇ ਕਿਹੜੇ ਗੁਰੂ ਆਉਂਦੇ ਨੇ? ਤਾਂ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ, ਠੀਕ ਹੈ। ਕਿਹੜੇ ਗੁਰੂ ਆਉਂਦੇ ਨੇ? ਸ਼੍ਰੀ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਨੇ ਮਤਲਬ ਕਿ ਜਿਹੜੇ ਖਡੂਰ ਸਾਹਿਬ ਦੇ ਵਿੱਚ ਰਹਿੰਦੇ ਨੇ, ਠੀਕ ਹੈ, ਓਕੇ।